ਉਹ ਵੀਰ, ਸਾਰਾ ਕੁਝ ਜਾਣੇ ਆ, ਮੇਨ ਬੰਦੇ ਦੀ ਗੱਲ ਨਹੀਂ ਹੁੰਦੀ।
ਹਾਂ ਸਰ, ਅੱਜ ਨਿਹੰਗ ਸਿੰਘ ਜਥੇਬੰਦੀਆਂ ਡੀਆਈਜੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਸੀ, ਇਹ ਕੀ ਮਾਮਲਾ ਕੀ ਹੈ?
ਇਹ ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਟਾਂਡੇ ਦੇ ਵਿੱਚ ਪਿੰਡ ਪੈਂਦਾ, ਉੱਥੇ ਪਰਮਜੀਤ ਸਿੰਘ ਭੁੱਲਾ ਨਾਂ ਦਾ ਵਿਅਕਤੀ ਆ, ਜਿਹੜਾ ਕਿ ਇਹਨਾਂ ਦੇ ਦੱਸਣ ਮੁਤਾਬਕ ਕਿ ਉਹ ਨਜਾਇਜ਼ ਕਬਜ਼ੇ ਕਰਦਾ ਅਤੇ ਨਜਾਇਜ਼ ਧਰਨੇ ਲਗਾਉਣ ਦਾ ਆਦੀ ਆ। ਉਹਦੇ ਸੰਬੰਧ ਦੇ ਵਿੱਚ ਅੱਜ ਬਾਬਾ ਲਖਵੀਰ ਸਿੰਘ ਨਿਹੰਗ ਮੁਖੀ ਜਿਹੜੇ ਨੇ ਜਥੇਬੰਦੀ ਦੇ ਨਾਲ ਤੇ ਹੋਰ ਕਾਫੀ ਜਿਹੜੇ ਆ ਨਿਹੰਗ ਜਥੇਬੰਦੀਆਂ ਜਿਹੜੀਆਂ ਅੱਜ ਮਾਨਯੋਗ ਡੀਆਈ ਸਾਹਿਬ ਦੇ ਪੇਸ਼ ਹੋਣ ਲਈ ਆਈਆਂ ਸੀ ਤੇ ਉਹਨਾਂ ਨੇ ਕਾਫੀ ਤਾਦਾਦ ਦੇ ਵਿੱਚ ਇਹ ਜਥੇਬੰਦੀਆਂ ਆਈਆਂ ਨੇ। ਇਹਨਾਂ ਨੇ ਆ ਕੇ ਆਪਣੀ ਜਿਹੜੀ ਆ ਪ੍ਰੋਬਲਮ ਜਿਹੜੀ ਆ ਡੀਆਈ ਸਾਹਿਬ ਨੂੰ ਦੱਸੀ ਆ।
ਸਰ, ਇਹ ਹੈ ਕੀ ਸੀ, ਵਿਵਾਦ ਕੀ ਸੀਗਾ ਸਾਰਾ ਇਹ?
ਇਹ ਵਿਵਾਦ ਤਾਂ ਦੱਸਿਆ, ਜਿਹੜਾ ਪਰਮਜੀਤ ਸਿੰਘ ਭੁੱਲਾ ਨਾਂ ਦਾ ਵਿਅਕਤੀ ਜਿਹੜਾ ਆ ਜੀ, ਇਹ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉੱਥੇ ਉਹ ਕੋਈ ਨਜਾਇਜ਼ ਕਬਜ਼ੇ ਕਰਦਾ, ਨਜਾਇਜ਼ ਉਹਦੇ ਤੇ ਪਰਚੇ ਵੀ ਆ ਔਰ ਨਜਾਇਜ਼ ਧਰਨੇ ਲਗਾਉਂਦਾ ਤੇ ਮਤਲਬ ਹਰੇਕ ਨੂੰ ਜਿੱਦਾਂ ਉੱਥੇ ਦੀ ਪੁਲਿਸ ਤੇ ਵੀ ਜਿਹੜਾ ਧਰਨੇ ਲਗਾ ਕੇ ਦਬਾਅ ਬਣਾ ਕੇ ਰੱਖਦਾ ਤੇ ਇਹ ਉਹਦੇ ਖਿਲਾਫ ਇਹ।
ਜੀ। ਸਰ, ਉਹਨਾਂ ਦਾ ਕਹਿਣਾ ਹੈ, ਉਹ ਕਹਿੰਦੇ ਨੇ ਉੱਥੇ ਖੱਡ ਚਲਾਉਂਦਾ, ਖੱਡਾਂ ਤੋਂ ਕਿਹੜੇ ਉੱਥੋਂ ਦੇ ਜਾਂਦੇ ਨੇ, ਉਹ ਗੱਡੀਆਂ ਭਰ ਭਰ ਕੇ ਦੋ ਨੰਬਰ ਦੀਆਂ ਜਾਂਦੀਆਂ ਹੈਗੀਆਂ, ਜਿਸ ਦੇ ਵਿੱਚ ਉਹਨਾਂ ਦੇ ਸਬੰਧ ਵਿੱਚ ਜਦੋਂ ਬਾਬਾ ਜੀ ਨੇ ਇਸ ਬਾਰੇ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਮੇਰੇ ਨਾਲ ਵੀ ਉਹਨੇ ਮਿਸਬਿਹੇਵ ਕਿਹੜਾ ਕੀਤਾ ਗਿਆ ਸੀ।
ਬਿਲਕੁਲ, ਇਹ ਆ ਬਾਬਾ ਜੀ ਦੇ ਦੱਸਣ ਮੁਤਾਬਕ ਇਹ ਵੀ ਸੀਗਾ, ਜਿਹੜੀ ਜਿਸ ਤਰ੍ਹਾਂ ਦੱਸਿਆ ਵੀ ਉੱਥੇ ਜਿਹੜੀ ਉਹ ਨਜਾਇਜ਼ ਮਾਈਨਿੰਗ ਕਰਦਾ, ਜਦੋਂ ਉਹਨੂੰ ਰੋਕਿਆ ਗਿਆ ਤੇ ਉਹਨੇ ਬਾਬਾ ਜੀ ਦੇ ਨਾਲ ਵੀ ਜਿਹੜਾ ਬਾਬਾ ਲਖਵੀਰ ਸਿੰਘ ਦੇ ਨਾਲ ਵੀ ਮਾੜਾ ਵਿਵਹਾਰ ਕੀਤਾ ਅਤੇ ਉਹ ਤੁਹਾਨੂੰ ਵੀ ਮਾੜੇ ਲਫ਼ਜ਼ ਬੋਲੇ।
ਜੀ। ਕੀ ਹੁਣ ਇਹ ਧਰਨਾ ਚੁਕਾ ਦਿੱਤਾ ਗਿਆ?
ਹਾਂ, ਇਹਨਾਂ ਦਾ ਜਿਹੜਾ ਹੁਣ ਧਰਨਾ ਜਿਹੜਾ ਇੱਥੋਂ ਉਹਨਾਂ ਨਾਲ ਹੋ ਗਈ ਆ, ਉਹਨਾਂ ਦੀ ਕੰਪਲੇਂਟ ਲੈ ਰਹੇ, ਕੰਪਲੇਂਟ ਲੈ ਕੇ ਜਿਹੜੀ ਕਾਰਵਾਈ, ਜਿਹੜੀ ਉਹਨੇ ਬਾਬਾ ਜੀ ਨੂੰ ਅਪਸ਼ਬਦ ਬੋਲੇ ਆ ਔਰ ਜੋ ਉਹਨੇ ਉੱਥੇ ਕੀਤਾ ਉਹਦੇ ਬਾਰੇ।
ਸਰ, ਇੱਕ ਜਿਹੜੀ ਹੋਰਾਂ